ਖੁੱਲ੍ਹ ਕੇ ਸਾਹਮਣੇ ਆ ਗਏ ਹੋ, ਭਾਜਪਾ ਦਾ ਵਿਰੋਧ ਕਰੋਗੇ?
ਹਾਂ, ਬਿਲਕੁਲ ਕਰਾਂਗੇ। ਕੋਈ ਅੱਜ ਦੇ ਨਹੀਂ ਕਰਦੇ, ਉਦੋਂ ਦੇ ਵਿਰੋਧ ਕਰਦੇ ਹੁੰਦੇ ਆ ਵੀ ਨਵੀਂ ਆਰਥਿਕ ਨੀਤੀ ਨੂੰ ਡੰਕਲ ਸਮਝੌਤਾ ਕਹਿ ਦਿਓ ਜਾਂ ਤਿੰਨੇ ਕਾਲੇ ਕਾਨੂੰਨ ਕਹਿ ਦਿਓ। ਅਸੀਂ ਕੋਈ ਐ ਨਹੀਂ ਭਾਰਤੀ ਜਨਤਾ ਪਾਰਟੀ ਦੇ ਵਿਰੋਧ, ਅਸੀਂ ਤਾਂ ਉਦੋਂ ਦੇ ਵਿਰੋਧ ਕਰਦੇ ਆ ਵੀ ਇਹ ਨੀਤੀਆਂ ਨਹੀਂ ਲਾਗੂ ਹੋਣੀਆਂ ਚਾਹੀਦੀਆਂ ਤੇ ਭਾਰਤੀ ਜਨਤਾ ਪਾਰਟੀ ਨੂੰ ਲਾਗੂ ਕਰ ਰਹੀ ਹੈ, Punjab ਸਰਕਾਰ ਤੋਂ ਦਾਅ ਪਾ ਕੇ ਲਾਗੂ ਕਰਾ ਰਹੀ ਹੈ, ਉਹਦਾ ਵਿਰੋਧ ਕਰਨਾ ਸਾਡਾ ਬਣਦਾ ਹੈ।
ਦਰਸ਼ਨ ਸਿੰਘ ਨੈਨੋਵਾਲ ਭਾਜਪਾ ਦੇ ਕਿਸਾਨ ਸੈੱਲ ਦੇ ਪ੍ਰਧਾਨ ਨੇ, ਹਰਜੀਤ ਸਿੰਘ ਗਰੇਵਾਲ ਜਿਹੇ ਕਿਸਾਨ ਵੀ ਇਹਦੇ 'ਚ ਬੈਠੇ ਹੋਏ ਨੇ, ਉਹ ਵੀ Punjab 'ਚ ਨੇ, ਉਹ ਵੀ Punjab 'ਚ ਹੀ ਖੇਤੀ ਕਰਦੇ ਨੇ, ਉਹਨਾਂ ਨੂੰ ਕੁਝ ਗਲਤ ਕਿਉਂ ਨਹੀਂ ਲੱਗਦਾ?
ਨਹੀਂ, ਗਲਤ ਉਹਨਾਂ ਨੂੰ ਕਿਉਂ ਲੱਗੂਗਾ? ਮਤਲਬ ਉਹਨਾਂ ਦੀ ਤਾਂ ਕਦਰ ਹੀ ਨਹੀਂ ਪਾਰਟੀ ਦੇ ਵਿੱਚ ਹੈਗੀ। ਟਿਕਟ ਤਾਂ ਲਿਆ ਕੇ ਅਕਾਲੀ ਤੇ ਕਾਂਗਰਸੀਆਂ ਨੂੰ ਦੇਤੀ, ਜਿਹੜੇ ਉਹਨਾਂ ਦੇ ਪੁਰਾਣੇ ਲੀਡਰ ਨੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ, ਜੋ ਅੱਜ ਤੱਕ ਸਾਡਾ ਵਿਰੋਧ ਝੱਲਦੇ ਰਹੇ ਨੇਗੇ, ਤਾਂ ਉਹ ਟਿਕਟ ਤਾਂ ਉਹਨੂੰ ਦਿੰਦੇ। ਮੈਂ ਕਹਿੰਦਾ ਉਹਨਾਂ ਨੂੰ ਪਾਰਟੀ ਛੱਡ ਦੇਣੀ ਚਾਹੀਦੀ ਹੈ। ਮਤਲਬ ਕੋਈ ਮਤਲਬ ਉੱਥੇ ਰਹਿਣ ਦਾ ਹੱਕ ਬਣਦਾ ਉਹਨਾਂ ਦਾ?
ਉਹ ਤਾਂ ਕਹਿੰਦੇ ਅਸੀਂ ਪਾਰਟੀ ਪ੍ਰਤੀ ਸਮਰਪਿਤ ਹਾਂ, ਜਿਵੇਂ ਤੁਹਾਡੇ ਕਿਸਾਨ ਧੜੇ ਤੁਸੀਂ ਕਹਿ ਲਓ ਵੀ ਰਾਜੇਵਾਲ ਨਾਲ ਸਮਰਥਿਤ ਹੋ, ਤੁਹਾਡੇ ਕਿਸਾਨ ਕੁਝ ਅਲੱਗ ਹੋ ਗਏ, ਇੱਕ ਦੂਜੇ ਨਾਲ ਸਮਰਥਿਤ ਹੈਗੇ ਨੇ, ਉਹਦੇ ਤਾਂ ਸਵਾਲ ਹੀ ਨਹੀਂ ਹੁੰਦਾ ਵੀ ਉਹ ਛੱਡ ਜਾਣ।
ਨਾ ਨਾ, ਜੇ ਪੁਰਾਣੇ ਲੀਡਰ ਨੂੰ ਟਿਕਟ ਦਿੰਦੀ ਲੈਂਦੇ ਨਾ ਕਦੇ ਵਾਸਤੇ, ਇਹ ਥੋੜ੍ਹਾ ਸੋਚੂਗਾ ਵੀ ਕਿ ਸਾਰੀ ਉਮਰ ਲੰਘਾਤੀ ਬੰਦੇ ਨੇ, ਪਰ ਉਹਨਾਂ ਦੀ ਬੇਕਦਰੀ ਹੈ, ਉਹਨਾਂ ਨੂੰ ਪੁੱਛਿਆ ਨਹੀਂ ਜਾ ਰਿਹਾ, ਮਤਲਬ ਲਿਆ ਕੇ ਨਵੇਂ ਲੀਡਰ ਘਸੋੜੇ ਜਾ ਰਹੇ ਨੇ। ਮੈਂ ਇਸ ਗੱਲ ਨੂੰ ਗਲਤ ਕਹਿੰਦਾ।
ਅੱਜ ਵੀ ਮਨਜੀਤ ਸਿੰਘ ਰਾਏ ਦੀ ਗੱਲ ਕਰੋ ਜਾਂ ਡੱਲੇਵਾਲ ਦੀ ਗੱਲ ਕਰੋ ਜਾਂ ਜਿਹੜੇ ਹੋਰ ਸਾਥੀ ਉਹਨਾਂ ਨਾਲ ਜੁੜੇ ਹੋਏ ਨੇ, ਵੀ ਉਹ ਇਮਾਨਦਾਰ ਹੈਗੇ ਨੇ, ਤੁਸੀਂ ਉਹਨਾਂ ਦੇ ਇਮਾਨਦਾਰ ਦੀ ਗੱਲ ਕਰ ਰਹੇ ਹੋ, ਪਰ ਫਿਰ ਵਖਰੇਵੇਂ ਕਾਹਦੇ ਨੇ?
ਦੇਖੋ ਵੀ ਉਹ ਤਾਂ ਉਹ ਦੱਸ ਸਕਦੇ ਨੇ। ਅਸੀਂ ਤਾਂ 4 ਮਹੀਨਿਆਂ ਲਈ ਸਾਨੂੰ ਸਸਪੈਂਡ ਕਰਤਾ ਸੀ, ਇਲੈਕਸ਼ਨ ਲੜੀ ਸੀ।
ਬਿਲਕੁਲ ਠੀਕ।
ਅਸੀਂ 4 ਮਹੀਨਿਆਂ ਬਾਅਦ ਬਾਕੀ ਵੀ ਸਾਨੂੰ ਬਹਾਲ ਕਰੋ। ਅਸੀਂ ਉੱਥੇ ਇੱਕ ਤਰ੍ਹਾਂ ਦੀ ਗਲਤੀ ਵੀ ਮੰਨੀ ਵੀ ਸਾਨੂੰ ਇਲੈਕਸ਼ਨ ਲੜਨਾ ਨਹੀਂ ਚਾਹੀਦਾ ਸੀਗਾ। ਡੱਲੇਵਾਲ ਕਹਿੰਦਾ ਵੀ ਇਹ ਆਉਣਗੇ, ਮੈਂ ਨਹੀਂ ਰਹਿੰਦਾ। ਉਹਨੇ ਆ ਕੇ ਗੈਰ ਸਿਆਸੀ ਮੋਰਚਾ ਬਣਾ ਲਿਆ। ਹੁਣ ਗੈਰ ਸਿਆਸੀ ਤਾਂ ਡੇਰੇ ਵਾਲਾ ਸੰਤ ਵੀ ਹੈ ਨਹੀਂ ਕੋਈ। ਡੱਲੇਵਾਲ ਨੇ ਆਪ ਵੋਟ ਪਾਈ ਹੈ, ਆ ਕੇ ਉਂਗਲ ਖੜੀ ਕਰੀ ਹੈ। ਮੈਂ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ, ਡੱਲੇਵਾਲ ਨੇ ਵੋਟ ਕਿਹਨੂੰ ਪਾਈ ਹੈ? ਕਿਹੜਾ ਦੱਸ ਦਿਓ ਵੀ ਮੈਂ ਫਲਾਨੇ ਨੂੰ ਪਾਈ ਹੈ, ਪਤਾ ਲੱਗ ਜੂ ਫਿਰ ਕਿਹਨੂੰ ਪਾਈ ਹੈ।
ਕਮਾਦ ਨੂੰ ਕਹਿ ਲਓ ਵੀ ਉਹ ਰੱਤਾ ਰੋਗ ਪੈ ਗਿਆ, ਉੱਪਰੋਂ ਕਣਕ ਨੂੰ ਵੀ ਜਿਹੜੀ ਗੜੇਮਾਰੀ ਨਾਲ ਫਸਲ ਖਰਾਬ ਹੋ ਗਈ ਸੀ, ਕਿੰਨੀ ਕੁ ਫਸਲ ਖਰਾਬ ਹੋਈ ਹੈ? ਕੋਈ ਸਰਕਾਰ ਦੀ ਮਦਦ ਆਈ ਹੈ?
ਬਹੁਤ ਵਧੀਆ ਸਵਾਲ ਪੁੱਛਿਆ ਇੱਥੇ। ਮੇਰਾ ਖਿਆਲ ਹੈ Punjab ਦਾ ਮੁੱਖ ਮੰਤਰੀ ਜਿਹੜਾ ਇਹਨੇ ਸਾਨੂੰ ਮੋਟਰਾਂ ਨੂੰ ਪਾਣੀ ਦਿੱਤਾ, ਸਾਡੇ ਕਿਸਾਨਾਂ 'ਚ ਵਾਹਵਾ ਵਾਹਵਾ ਹੋ ਗਈ ਸੀ। ਪਰ ਇਹਨੇ ਜਦੋਂ ਇੱਕ ਇਹ ਗੱਲ ਕਿਹਾ ਵੀ ਬਿਨਾਂ ਗਰਦੌਰੀ ਤੋਂ ਪੈਸੇ ਦੇਊਂਗਾ, ਜਿਹੜੀ ਫਸਲ ਮਰ ਗਈ, ਚਾਹੇ ਗੜਿਆਂ ਨਾਲ ਮਰ ਗਈ, ਚਾਹੇ ਫਲੱਡ ਨਾਲ ਮਰ ਗਈ, ਚਾਹੇ ਕਾਸੇ ਨਾਲ, ਚਾਹੇ ਸੁੰਡੀ ਨਾਲ ਮਰ ਗਈ, ਮੈਂ ਸਾਡੇ ਵਰਕਰ ਨੂੰ ਕਹਾ ਦਿੰਦਾ ਨਹੀਂ। ਜਿੱਦੇ ਨੇ ਕਹਿਤਾ ਸੀ ਮੈਂ ਮੁਰਗੀ ਦੇ ਪੈਸੇ ਦੇਊਂਗਾ, ਮੈਂ ਕਿਹਾ ਮੈਂ ਇਹਦੇ ਵੀ ਨਹੀਂ ਦਿੰਦਾ, ਮੁਰਗੀ ਦੇ ਦੇਣਗੇ। ਜੇ ਕਿਤੇ ਭਗਵੰਤ ਮਾਨ, ਮੈਂ ਸੱਚੀ ਲੈ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, 25,000 ਕਿੱਲੇ ਦਾ ਮੁਆਵਜ਼ਾ ਦੇ ਦਿੰਦਾ ਤੇ ਪਸ਼ੂਆਂ ਦਾ ਮੁਆਵਜ਼ਾ ਦੇ ਦਿੰਦਾ, ਦੂਜਿਆਂ ਤਾਂ ਕੋਈ ਪਿੰਡਾਂ 'ਚ ਨਹੀਂ ਵੜਨ ਦਿੰਦੇ ਲੋਕ।
ਜੇ ਇੰਨਾ ਵੀ ਮਿਲ ਜਾਂਦਾ?
ਜੇ ਹਾਂ, ਇਹਨਾਂ ਮੈਂ ਗਰੰਟੀ ਕਰਦਾ ਇਸ ਗੱਲ ਦੀ, ਜੇ ਇੰਨਾ ਦੇ ਦਿੰਦਾ ਭਗਵੰਤ ਵੀ ਆਹ ਮੈਂ ਦੇਤਾ, ਜਿਹੜਾ ਮੈਂ ਕਹਿੰਦਾ 600 ਯੂਨਿਟ ਦੇਤੀ, ਉਹ ਜਮ੍ਹਾਂ ਨਾ ਦਿੰਦਾ, ਦੇਖੀ ਜਾਂਦੀ, ਪਰ ਕਿਸਾਨਾਂ ਨੂੰ ਉਹ ਮੁਆਵਜ਼ਾ ਦੇ ਦਿੰਦਾ, ਲੋਕ ਕਿਸੇ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਮੈਂ ਗਰੰਟੀ ਕਰਦਾ ਇਸ ਗੱਲ ਦੀ।
ਦੂਜੀ
ਹੁਣ ਨਾਰਾਜ਼ ਲੋਕ ਕਿਉਂ ਹੋਏ ਨੇ? ਗੜਿਆਂ ਨਾਲ ਫਸਲ ਮਰੀ, ਸੁੰਡੀ ਨਾਲ ਨਰਮਾ ਮਰਿਆ, ਫਲੱਡਾਂ ਨਾਲ ਅੱਧਾ Punjab ਡੁੱਬਿਆ, ਉਹਦੀ ਦਵਾਨੀ ਮਾਂ ਦੇ ਪੁੱਤ ਨੇ ਦਿੱਤੀ ਨਹੀਂ। ਜੇ 8000 ਰੁਪਇਆ ਮਿਲਿਆ, ਉਹ ਸੈਂਟਰ ਨੇ ਦਿੱਤਾ, ਉਹ ਮਿਲਿਆਗਾ, ਇਹ ਦੇਣਾ ਚਾਹੀਦਾ ਤੈਨੂੰ। ਇਸ ਕਰਕੇ ਲੋਕਾਂ ਦੇ ਮਨਾਂ ਤੋਂ ਨਹੀਂ।
ਕਈ ਕਿਸਾਨ ਜਥੇਬੰਦੀਆਂ Punjab 'ਚ ਹੈਗੀਆਂ ਨੇ ਜਾਂ ਗਰੁੱਪ ਵੀ ਕਈ ਹੈਗੇ ਨੇ, ਤੁਸੀਂ ਸਰੇਆਮ ਵਿਰੋਧ ਕਰੋਗੇ ਭਾਜਪਾ ਦਾ, ਕੋਈ ਉਹਨਾਂ ਨੂੰ ਸਮਰਥਨ ਦਿੰਦਾ ਜਾਂ ਤੁਸੀਂ ਕਿਸੇ ਹੋਰ ਰਾਜਨੀਤਿਕ ਦਲ ਨੂੰ ਸਮਰਥਨ ਦਿਓਗੇ?
ਨਹੀਂ, ਅਸੀਂ ਕਿਸੇ ਸਮਰਥਨ ਨਹੀਂ ਦਿੰਦੇ। ਅਸੀਂ ਭਾਰਤੀ ਜਨਤਾ ਪਾਰਟੀ ਨੂੰ ਵੋਟ ਹੀ ਨਹੀਂ ਪਾਉਣੀ, ਉਹ ਜਿਹਨੂੰ ਮਰਜ਼ੀ ਪਾਈ ਜਾਵੇ।
ਸੋ ਸੰਯੁਕਤ ਕਿਸਾਨ ਮੋਰਚਾ ਦੀ ਇੱਕ ਮੀਟਿੰਗ ਅੱਜ ਚੰਡੀਗੜ੍ਹ 'ਚ ਹੋਈ ਹੈ। ਬਲਬੀਰ ਸਿੰਘ ਰਾਜੇਵਾਲ ਉਹਨਾਂ ਨੇ ਪ੍ਰੈਸ ਕਾਨਫਰੰਸ 'ਚ ਐਲਾਨ ਕਰ ਦਿੱਤਾ ਹੈ ਕਿ ਅਸੀਂ ਹੋਰ ਕੁੱਝ ਕਰੀਏ ਨਾ ਕਰੀਏ, ਭਾਜਪਾ ਦਾ ਖੁੱਲ੍ਹ ਕੇ ਵਿਰੋਧ ਕਰਾਂਗੇ। ਰੁਲਦੂ ਸਿੰਘ ਮਾਨਸਾ ਵੀ ਬੈਠਕ 'ਚ ਸ਼ਾਮਲ ਸੀ, ਸਾਡੇ ਨਾਲ ਮੌਜੂਦ ਨੇ। ਸੋ ਰੁਲਦੂ ਸਿੰਘ ਜੀ, ਖੁੱਲ੍ਹ ਕੇ ਸਾਹਮਣੇ ਆ ਗਏ ਹੋ, ਭਾਜਪਾ ਦਾ ਵਿਰੋਧ ਕਰੋਗੇ?
ਹਾਂ, ਬਿਲਕੁਲ ਕਰਾਂਗੇ, ਕੋਈ ਅੱਜ ਦੇ ਨਹੀਂ ਕਰਦੇ। ਜਿਹੜੀਆਂ ਨੀਤੀਆਂ ਉਹ ਲਿਆ ਰਹੀਆਂ, ਉਹ ਅਸੀਂ ਨਰਮਾ ਰੌਤੀ ਪ੍ਰਧਾਨ ਮੰਤਰੀ ਦੇਸ਼ ਦਾ ਕਾਂਗਰਸ ਦਾ, ਉਦੋਂ ਦੀ ਵਿਰੋਧ ਕਰਦੇ ਆਉਂਦੇ ਹਾਂ ਵੀ ਨਵੀਆਂ ਆਰਥਿਕ ਨੀਤੀ ਨੂੰ ਡੰਕਲ ਸਮਝੌਤਾ ਕਹਿ ਦਿਓ ਜਾਂ ਤਿੰਨੇ ਕਾਲੇ ਕਾਨੂੰਨ ਕਹਿ ਦਿਓ, ਅਸੀਂ ਕੋਈ ਐ ਨਹੀਂ ਭਾਰਤੀ ਜਨਤਾ ਪਾਰਟੀ ਦੇ ਵਿਰੋਧ, ਅਸੀਂ ਤਾਂ ਉਦੋਂ ਦੇ ਵਿਰੋਧ ਕਰਦੇ ਹਾਂ ਵੀ ਇਹ ਨੀਤੀਆਂ ਨਹੀਂ ਲਾਗੂ ਹੋਣੀਆਂ ਚਾਹੀਦੀਆਂ ਤੇ ਭਾਰਤੀ ਜਨਤਾ ਪਾਰਟੀ ਨੂੰ ਲਾਗੂ ਕਰ ਰਹੀ ਹੈ, Punjab ਸਰਕਾਰ ਤੋਂ ਦਾਅ ਪਾ ਕੇ ਲਾਗੂ ਕਰਾ ਰਹੀ ਹੈ, ਉਹਦਾ ਵਿਰੋਧ ਕਰਨਾ ਸਾਡਾ ਬਣਦਾ ਹੈ।
ਦਰਸ਼ਨ ਸਿੰਘ ਨੈਨੋਵਾਲ ਭਾਜਪਾ ਦੇ ਕਿਸਾਨ ਸੈੱਲ ਦੇ ਪ੍ਰਧਾਨ ਨੇ, ਹਰਜੀਤ ਸਿੰਘ ਗਰੇਵਾਲ ਜਿਹੇ ਕਿਸਾਨ ਵੀ ਇਹਦੇ 'ਚ ਬੈਠੇ ਹੋਏ ਨੇ, ਉਹ ਵੀ Punjab 'ਚ ਨੇ, ਉਹ ਵੀ Punjab 'ਚ ਹੀ ਖੇਤੀ ਕਰਦੇ ਨੇ, ਉਹਨਾਂ ਨੂੰ ਕੁਝ ਗਲਤ ਕਿਉਂ ਨਹੀਂ ਲੱਗਦਾ?
ਨਹੀਂ, ਗਲਤ ਉਹਨਾਂ ਨੂੰ ਕੋਈ ਲੱਗੂਗਾ, ਮਤਲਬ ਉਹਨਾਂ ਦੀ ਤਾਂ ਕਦਰ ਹੀ ਨਹੀਂ ਪਾਰਟੀ ਦੇ ਵਿੱਚ ਹੈਗੀ। ਟਿਕਟ ਤਾਂ ਲਿਆ ਕੇ ਅਕਾਲੀ ਤੇ ਕਾਂਗਰਸੀਆਂ ਨੂੰ ਦਿੱਤੀ, ਜਿਹੜੇ ਉਹਨਾਂ ਦੇ ਪੁਰਾਣੇ ਲੀਡਰ ਨੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ, ਜੋ ਅੱਜ ਤੱਕ ਸਾਡਾ ਵਿਰੋਧ ਚੱਲਦੇ ਰਹੇ ਨੇਗੇ, ਤਾਂ ਉਹ ਟਿਕਟ ਤਾਂ ਉਹਨੂੰ ਦਿੰਦੇ। ਮੈਂ ਕਹਿੰਦਾ ਉਹਨਾਂ ਨੂੰ ਪਾਰਟੀ ਛੱਡ ਦੇਣੀ ਚਾਹੀਦੀ ਹੈ। ਜਿਹੜੇ ਪੁਰਾਣੇ ਲੀਡਰ ਨੇ ਭਾਰਤੀ ਜਨਤਾ ਪਾਰਟੀ ਦੇ, ਮਤਲਬ ਕੋਈ ਮਤਲਬ ਉੱਥੇ ਰਹਿਣ ਦਾ ਹੱਕ ਬਣਦਾ ਉਹਨਾਂ ਦਾ?
ਉਹ ਤਾਂ ਕਹਿੰਦੇ ਅਸੀਂ ਪਾਰਟੀ ਪ੍ਰਤੀ ਸਮਰਪਿਤ ਹਾਂ, ਜਿਵੇਂ ਤੁਹਾਡੇ ਕਿਸਾਨ ਧੜੇ ਤੁਸੀਂ ਕਹਿ ਲਓ ਵੀ ਰਾਜੇਵਾਲ ਨਾਲ ਸਮਰਥਿਤ ਹੋ, ਤੁਹਾਡੇ ਕਿਸਾਨ ਕੁਝ ਅਲੱਗ ਹੋ ਗਏ, ਇੱਕ ਦੂਜੇ ਨਾਲ ਸਮਰਥਿਤ ਹੈਗੇ ਨੇ, ਉਹਦੇ ਤਾਂ ਸਵਾਲ ਹੀ ਨਹੀਂ ਹੁੰਦਾ ਵੀ ਉਹ ਛੱਡ ਜਾਣ।
ਨਾ ਨਾ, ਜੇ ਪੁਰਾਣੇ ਲੀਡਰ ਨੂੰ ਟਿਕਟ ਦਿੰਦੀ ਲੈਂਦੇ ਨਾ ਉਹ ਕਦੇ ਵਾਸਤੇ, ਇਹ ਥੋੜ੍ਹੇ ਸੋਚੂਗਾ ਵੀ ਕਿ ਸਾਰੀ ਉਮਰ ਲੰਘਾਤੀ ਬੰਦੇ ਨੇ, ਫਿਰ ਅੱਜ ਸੈਂਟਰ ਦੇ ਵਿੱਚ ਸਰਕਾਰ ਆ ਭਾਰਤੀ ਜਨਤਾ ਪਾਰਟੀ ਦੀ, ਮਤਲਬ ਕਿਉਂ ਨਾ ਦਿੰਦੇ? ਪਰ ਉਹਨਾਂ ਦੀ ਬੇਕਦਰੀ ਹੈ, ਉਹਨਾਂ ਨੂੰ ਪੁੱਛਿਆ ਨਹੀਂ ਜਾ ਰਿਹਾ, ਮਤਲਬ ਲਿਆ ਕੇ ਨਵੇਂ ਲੀਡਰ ਘਸੋੜੇ ਜਾ ਰਹੇ ਨੇ। ਮੈਂ ਇਸ ਗੱਲ ਨੂੰ ਗਲਤ ਕਹਿੰਦਾ।
ਅੱਛਾ, ਤੁਸੀਂ ਬੜੇ ਸਾਫ਼ ਸ਼ਬਦਾਂ 'ਚ ਕਿਹਾ ਕਿ ਅੱਜ ਵੀ ਮਨਜੀਤ ਸਿੰਘ ਰਾਏ ਦੀ ਗੱਲ ਕਰੋ ਜਾਂ ਡੱਲੇਵਾਲ ਦੀ ਗੱਲ ਕਰੋ ਜਾਂ ਜਿਹੜੇ ਹੋਰ ਸਾਥੀ ਉਹਨਾਂ ਨਾਲ ਜੁੜੇ ਹੋਏ ਨੇ ਵੀ ਉਹ ਇਮਾਨਦਾਰ ਹੈਗੇ ਨੇ, ਤੁਸੀਂ ਉਹਨਾਂ ਦੇ ਇਮਾਨਦਾਰ ਦੀ ਗੱਲ ਕਰ ਰਹੇ ਹੋ, ਪਰ ਫਿਰ ਵਖਰੇਵੇਂ ਕਾਹਦੇ ਨੇ? ਕਾਹਦੀ ਪ੍ਰੈਸਟੀਜ ਇਸ਼ੂ ਬਣਿਆ ਹੋਇਆ, ਹਉਮੈ ਦਾ ਵਿਸ਼ੇ ਬਣਿਆ ਹੋਇਆ?
ਦੇਖੋ ਵੀ ਉਹ ਤਾਂ ਉਹ ਦੱਸ ਸਕਦੇ ਨੇ, ਅਸੀਂ ਤਾਂ 4 ਮਹੀਨਿਆਂ ਲਈ ਸਾਨੂੰ ਸਸਪੈਂਡ ਕਰਤਾ ਸੀ, ਇਲੈਕਸ਼ਨ ਲੜੀ ਸੀ।
ਬਿਲਕੁਲ ਠੀਕ ਹੈ।
ਅਸੀਂ 4 ਮਹੀਨਿਆਂ ਬਾਅਦ ਬਾਕੀ ਵੀ ਸਾਨੂੰ ਬਹਾਲ ਕਰੋ। ਅਸੀਂ ਉੱਥੇ ਇੱਕ ਤਰ੍ਹਾਂ ਦੀ ਗਲਤੀ ਵੀ ਮੰਨੀ ਵੀ ਸਾਨੂੰ ਇਲੈਕਸ਼ਨ ਲੜਨਾ ਨਹੀਂ ਚਾਹੀਦਾ ਸੀਗਾ, ਤਾਂ ਸਾਨੂੰ ਬਹਾਲ। ਡੱਲੇਵਾਲ ਕਹਿੰਦਾ ਵੀ ਇਹ ਆਉਣਗੇ ਮੈਂ ਨਹੀਂ ਰਹਿੰਦਾ, ਉਹਨੇ ਆ ਕੇ ਗੈਰ ਸਿਆਸੀ ਮੋਰਚਾ ਬਣਾ ਲਿਆ। ਹੁਣ ਗੈਰ ਸਿਆਸੀ ਤਾਂ ਡੇਰੇ ਵਾਲਾ ਸੰਤ ਵੀ ਹੈ ਨਹੀਂ ਕੋਈ, ਸਾਰੇ ਰਾਜ ਡੱਲੇਵਾਲ ਨੇ ਆਪ ਵੋਟ ਪਾਈ ਹੈ, ਆ ਕੇ ਉਂਗਲ ਖੜੀ ਕਰੀ ਹੈ। ਮੈਂ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ, ਡੱਲੇਵਾਲ ਨੇ ਵੋਟ ਕਿਹਨੂੰ ਪਾਈ ਹੈ, ਕਿਹੜਾ ਦੱਸ ਦਿਓ ਵੀ ਮੈਂ ਫਲਾਨੇ ਨੂੰ ਪਾਈ ਹੈ, ਪਤਾ ਲੱਗ ਜੂ ਫਿਰ ਕਿਹਨੂੰ ਪਾਈ ਹੈ।
ਤੁਹਾਡਾ ਤਾਂ ਸਾਥੀ ਹੈ, ਤੁਹਾਨੂੰ ਤਾਂ ਕਦੀ ਗੱਲ ਕਰ ਹੀ ਲੈਂਦਾ ਹੋਣਾ ਕਿ ਨਹੀਂ?
ਨਹੀਂ, ਮੈਂ ਜਦੋਂ ਅਸੀਂ ਦਿੱਲੀ ਤੋਂ ਆ, ਮੈਂ ਨਹੀਂ ਉਹਨੂੰ ਕਦੇ ਨਾ ਮੈਨੂੰ ਬੁਲਾਇਆ ਉਹਨੇ, ਮੈਂ ਤੁਹਾਡੇ ਰਾਹੀਂ ਨੁਕਤਾਚੀਨੀ ਹੁੰਦੀ ਹੈ ਜਿਹੜੀ ਹੁੰਦੀ ਹੈ, ਆਪ 'ਚ ਨਹੀਂ ਅਸੀਂ ਕਦੇ ਬੋਲੇ ਨਾ।
ਅੱਛਾ ਅੱਛਾ ਅੱਛਾ, ਹੁਣ ਆਪਣਾ ਕਮਾਦ ਨੂੰ ਕਹਿ ਲਓ ਵੀ ਉਹ ਰੱਤਾ ਰੋਗ ਪੈ ਗਿਆ, ਉੱਪਰੋਂ ਕਣਕ ਨੂੰ ਵੀ ਜਿਹੜੀ ਗੜੇਮਾਰੀ ਨਾਲ ਫਸਲ ਖਰਾਬ ਹੋ ਗਈ ਸੀ, ਕਿੰਨੀ ਕੁ ਫਸਲ ਖਰਾਬ ਹੋਈ ਹੈ? ਕੋਈ ਸਰਕਾਰ ਦੀ ਮਦਦ ਆਈ ਹੈ?
ਬਹੁਤ ਵਧੀਆ ਸਵਾਲ ਪੁੱਛਿਆ ਤੈਂ।
ਹਾਂ,
ਮੇਰਾ ਖਿਆਲ ਹੈ Punjab ਦਾ ਮੁੱਖ ਮੰਤਰੀ ਜਿਹੜਾ ਇਹਨੇ ਸਾਨੂੰ ਮੋਟਰਾਂ ਨੂੰ ਪਾਣੀ ਦਿੱਤਾ, ਸਾਡੇ ਕਿਸਾਨਾਂ 'ਚ ਵਾਹਵਾ ਵਾਹਵਾ ਹੋ ਗਈ ਸੀ।
ਠੀਕ ਹੈ,
ਪਰ ਇਹਨੇ ਜਦੋਂ ਇੱਕ ਇਹ ਗੱਲ ਕਿਹਾ ਵੀ ਬਿਨਾਂ ਗਰਦੌਰੀ ਤੋਂ ਪੈਸੇ ਦੇਊਂਗਾ, ਜਿਹੜੀ ਫਸਲ ਮਰ ਗਈ, ਚਾਹੇ ਗੜਿਆਂ ਨਾਲ ਮਰ ਗਈ, ਚਾਹੇ ਫਲੱਡ ਨਾਲ ਮਰ ਗਈ, ਚਾਹੇ ਕਾਸੇ ਨਾਲ, ਚਾਹੇ ਸੁੰਡੀ ਨਾਲ ਮਰ ਗਈ, ਮੈਂ ਸਾਡੇ ਵਰਕਰ ਨੂੰ ਕਹਾ ਦਿੰਦਾ ਨਹੀਂ।
ਬਿਲਕੁਲ, ਚਾਹੇ ਰੋਗ।
ਜਿੱਦੇ ਨੇ ਕਹਿਤਾ ਸੀ ਮੈਂ ਮੁਰਗੀ ਦੇ ਪੈਸੇ ਦੇਊਂਗਾ, ਮੈਂ ਕਿਹਾ ਮੈਂ ਇਹਦੇ ਵੀ ਨਹੀਂ ਦਿੰਦਾ, ਮੁਰਗੀ ਦੇ ਦੇਣਗੇ। ਜੇ ਕਿਤੇ ਭਗਵੰਤ ਮਾਨ, ਮੈਂ ਸੱਚੀ ਲੈ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, 25,000 ਕਿੱਲੇ ਦਾ ਮੁਆਵਜ਼ਾ ਦੇ ਦਿੰਦਾ ਤੇ ਪਸ਼ੂਆਂ ਦਾ ਮੁਆਵਜ਼ਾ ਦੇ ਦਿੰਦਾ, ਦੂਜਿਆਂ ਤਾਂ ਕੋਈ ਪਿੰਡਾਂ 'ਚ ਨਹੀਂ ਵੜਨ ਦਿੰਦੇ ਲੋਕ।
ਜੇ ਇੰਨਾ ਵੀ ਮਿਲ ਜਾਂਦਾ।
ਜੇ ਹਾਂ, ਇਹਨਾਂ ਮੈਂ ਗਰੰਟੀ ਕਰਦਾ ਇਸ ਗੱਲ ਦੀ, ਜੇ ਇੰਨਾ ਦੇ ਦਿੰਦਾ ਭਗਵੰਤ ਵੀ ਆਹ ਮੈਂ ਦੇਤਾ, ਜਿਹੜਾ ਮੈਂ ਕਹਿੰਦਾ 600 ਯੂਨਿਟ ਦੇਤੀ, ਉਹ ਜਮਾ ਨਾ ਦਿੰਦਾ, ਦੇਖੀ ਜਾਂਦੀ, ਪਰ ਕਿਸਾਨਾਂ ਨੂੰ ਉਹ ਮੁਆਵਜ਼ਾ ਦੇ ਦਿੰਦਾ, ਲੋਕ ਕਿਸੇ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਮੈਂ ਗਰੰਟੀ ਕਰਦਾ ਇਸ ਗੱਲ ਦੀ।
ਦੂਜੀ
ਹੁਣ ਨਾਰਾਜ਼ ਲੋਕ ਕਿਉਂ ਹੋਏ ਨੇ? ਗੜਿਆਂ ਨਾਲ ਫਸਲ ਮਰੀ, ਸੁੰਡੀ ਨਾਲ ਨਰਮਾ ਮਰਿਆ, ਫਲੱਡਾਂ ਨਾਲ ਅੱਧਾ ਪੰਜਾਬ ਡੁੱਬਿਆ। ਉਹਦੀ ਦਵਾਨੀ ਮਾਂ ਦੇ ਪੁੱਤ ਨੇ ਦਿੱਤੀ ਨਹੀਂ। ਜੇ 8000 ਰੁਪਇਆ ਮਿਲਿਆ, ਉਹ ਸੈਂਟਰ ਨੇ ਦਿੱਤਾ, ਉਹ ਮਿਲਿਆ ਹੈਗਾ, ਇਹ ਦੇਣਾ ਚਾਹੀਦਾ ਤੈਨੂੰ। ਇਸ ਕਰਕੇ ਲੋਕਾਂ ਦੇ ਮਨਾਂ ਤੋਂ
ਕਈ ਕਿਸਾਨ ਜਥੇਬੰਦੀਆਂ ਪੰਜਾਬ 'ਚ ਹੈਗੀਆਂ ਨੇ ਜਾਂ ਗਰੁੱਪ ਵੀ ਕਈ ਹੈਗੇ ਨੇ, ਤੁਸੀਂ ਸਰੇਆਮ ਵਿਰੋਧ ਕਰੋਗੇ ਭਾਜਪਾ ਦਾ, ਕੋਈ ਉਹਨਾਂ ਨੂੰ ਸਮਰਥਨ ਦੇਣ ਦਾ, ਜਾਂ ਤੁਸੀਂ ਕਿਸੇ ਹੋਰ ਰਾਜਨੀਤਿਕ ਦਲ ਨੂੰ ਸਮਰਥਨ ਦਿਓਗੇ?
ਨਹੀਂ, ਅਸੀਂ ਕਿਸੇ ਸਮਰਥਨ ਨਹੀਂ ਦਿੰਦੇ। ਅਸੀਂ ਭਾਰਤੀ ਜਨਤਾ ਪਾਰਟੀ ਨੂੰ ਵੋਟ ਹੀ ਨਹੀਂ ਪਾਉਣੀ, ਉਹ ਜਿਹਨੂੰ ਮਰਜ਼ੀ ਪਾਈ ਚੱਲੋ।
ਬਿਲਕੁਲ ਠੀਕ ਹੈ। ਸੋ ਰੁਲਦੂ ਸਿੰਘ ਮਾਨਸਾ ਨਾਲ ਗੱਲਬਾਤ ਚੱਲ ਰਹੀ ਸੀ ਤੇ ਸਾਫ਼ ਕਰਤਾ ਹੈ ਕਿ ਸਾਡਾ ਮਕਸਦ ਭਾਜਪਾ ਨੂੰ ਤਾਕਤ ਦੇ ਵਿੱਚ, ਸਿਆਸੀ ਤਾਕਤ ਦੇ ਵਿੱਚ ਨਾ ਆਉਣ ਦੇਣਾ, ਤੇ ਇਹਦੇ ਲਈ ਕਿਸਾਨ ਜਥੇਬੰਦੀਆਂ ਨੇ ਹੁਣ ਆਪਣਾ ਬਿਗਲ ਵਜਾਤਿਆ ਤੇ ਇਹਦੇ ਖਿਲਾਫ ਜਦ ਤੱਕ ਚੋਣਾਂ ਚੱਲ ਰਹੀਆਂ ਨੇ ਖੁੱਲ੍ਹ ਕੇ ਕੰਮ ਕਰਨਗੀਆਂ। ਹੋਰ ਕਿਸੇ ਨੂੰ ਸਮਰਥਨ ਦੇ ਦਿਓ ਪਰ ਭਾਜਪਾ ਕੋਲ ਕੋਈ ਨਾ ਜਾਇਓ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।